ਦੇਖੋ ਅੱਜ ਕੱਲ੍ਹ ਦੀ ਦੁਨੀਆ, ਦੇਖੋ ਦੁਨੀਆ ਦੇ ਦਸਤੂਰ। ਦੇਖੋ ਅੱਜ ਕੱਲ੍ਹ ਦੀ ਦੁਨੀਆ, ਦੇਖੋ ਦੁਨੀਆ ਦੇ ਦਸਤੂਰ। ਸੁੱਖ ਵੇਲੇ ਸਭ ਨੇੜੇ ਹੁੰਦੇ, ਦੁੱਖ ਵੇਲੇ ਹੋ ਜਾਂਦੇ ਦੂਰ। ਸੁੱਖ ਵੇਲੇ ਸਭ ਨੇੜੇ ਹੁੰਦੇ, ਦੁੱਖ ਵੇਲੇ ਹੋ ਜਾਂਦੇ ਦੂਰ। ਕਿੰਨੀ ਬਦਲ ਗਈ ਹੈ ਸੋਚ, ਕਿਉਂ ਰਿਸ਼ਤੇ ਹੋਏ ਮਜਬੂਰ। ਕਿੰਨੇ ਖੁਦਗਰਜ਼ ਹੋ ਗਏ ਲੋਕੀ, ਮਤਲਬ ਹੈ ਤਾਂ ਪਿਆਰ ਹਜੂਰ। ਕਿੰਨੇ ਖੁਦਗਰਜ਼ ਹੋ ਗਏ ਲੋਕੀ, ਮਤਲਬ ਹੈ ਤਾਂ ਪਿਆਰ ਹਜੂਰ। ਉਹ ਬਿਨਾਂ ਮਤਲਬ ਕੋਈ ਗੱਲ ਨਹੀਂ ਕਰਦਾ, ਮਤਲਬ ਹੈ ਤਾਂ ਜੀ ਹਜੂਰ। ਆਪਸ ਵਿੱਚ ਪਿਆਰ ਘਟਦਾ ਜਾ ਰਿਹਾ, ਦਿਲਾਂ ਤੋਂ ਦਿਲ ਹੋ ਗਏ ਦੂਰ, ਦਿਲਾਂ ਤੋਂ ਦਿਲ ਹੋ ਗਏ ਦੂਰ। ਦੇਖੋ ਅੱਜ ਕੱਲ੍ਹ ਦੀ ਦੁਨੀਆ, ਦੇਖੋ ਦੁਨੀਆ ਦੇ ਦਸਤੂਰ। ਜੱਸਲਾ ਬਹੁਤ ਬਦਲ ਗਈ ਹੈ ਦੁਨੀਆ, ਜੱਸਲਾ ਬਹੁਤ ਬਦਲ ਗਈ ਹੈ ਦੁਨੀਆ। ਸੁੱਖ ਵੇਲੇ ਸਭ ਨੇੜੇ ਹੁੰਦੇ, ਦੁੱਖ ਵੇਲੇ ਹੋ ਜਾਂਦੇ ਦੂਰ, ਦੁੱਖ ਵੇਲੇ ਹੋ ਜਾਂਦੇ ਦੂਰ।